ਉਹ ਠੀਕ ਕਰਵਾਈਆਂ ਆਪਾਂ। ਉਸ ਤੋਂ ਬਾਅਦ ਜਿਹੜਾ ਉਹ ਪਾਣੀ ਵਾਲਾ ਮਸਲਾ ਸੀ, ਉਹ ਪੈਂਡਿੰਗ ਸੀ, ਕਿਉਂਕਿ ਉਹ ਕੰਮ ਸੀਗਾ ਵੀਹ ਪੱਚੀ ਲੱਖ ਦਾ, ਤਾਂ ਕੋਈ ਹੱਲ ਨਹੀਂ ਹੋ ਰਿਹਾ ਸੀ। ਤਾਂ ਜਦੋਂ ਮੈਂ ਦੁਬਾਰਾ ਪਿੰਡ ਆਇਆ, ਜਦੋਂ ਆਪਣੇ ਵਾਟਰ ਵਰਕਸ ਦੀ ਸਮੱਸਿਆ ਸੀ, ਪਾਣੀ ਨਹੀਂ ਆਉਂਦਾ ਸੀ, ਪਾਈਪਲਾਈਨ ਜਿਹੜੀ ਭੰਗਰ ਤੋਂ ਪਾਈ ਹੈ, ਉਹ ਪਾਣੀ ਦੀ ਦਿੱਕਤ ਸੀ। ਮੁੰਡਿਆਂ ਨੇ ਦੱਸਿਆ, ਮੈਂ ਆਇਆ, ਸਾਰੇ ਪਿੰਡ 'ਚ ਅਸੀਂ ਜਾ ਕੇ ਦੇਖਿਆ। ਉਦੋਂ ਉੱਥੇ ਵਿਚਾਲੇ ਪਿੰਡ ਦੇ ਬੈਠੇ ਸੀ, ਮੈਨੂੰ ਯਾਦ ਆ ਅੱਜ ਵੀ, ਉੱਥੇ ਵਿਚਾਲੇ ਸੋਫੇ ਲਾ ਰੱਖੇ ਸੀ ਪਿੰਡ ਦੇ ਬਾਹਰ ਸੜਕ ਤੇ ਉੱਥੇ ਸਾਥੇ 'ਚ। ਤਾਂ ਇਹਨਾਂ ਨੇ ਦੱਸਿਆ ਕਿ ਸਾਡਾ ਸਭ ਤੋਂ ਜ਼ਰੂਰੀ ਕੰਮ ਹੈ, ਕਹਿੰਦੇ ਬਾਕੀ ਭਾਵੇਂ ਸਾਰੇ ਛੱਡ ਦਿਓ, ਪਾਣੀ ਕੱਢਣ ਵਾਲਾ ਕੰਮ ਕਰਾ ਦਿਓ ਛੱਪੜ 'ਚ। ਉਹ ਮੈਂ ਜਿਹੜਾ ਫੰਡ ਸਾਡੇ ਕੋਲ ਕਰੋੜ ਕੁ ਰੁਪਈਆ ਸੀ ਵਿੱਤ ਕਮਿਸ਼ਨ ਵਾਲਾ, ਮੈਂ ਉਹਦੇ 'ਚ ਲਿਖ ਕੇ ਪਾਇਆ ਵੀ ਇਹਦੇ 'ਚੋਂ ਅਠਾਰਾਂ ਵੀਹ ਲੱਖ ਰੁਪਈਆ ਅਚਾੜਿਕੀ ਨੂੰ ਦਿਓ, ਸਭ ਤੋਂ ਪਹਿਲਾਂ ਇਹਨਾਂ ਦਾ ਪਾਣੀ ਕੱਢਣਾ ਪਿੰਡ। ਤੇ ਉਹ ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋ ਕਿ ਉਹ ਪਾਣੀ ਵਾਲੀ ਜਿਹੜਾ ਉਹਦਾ ਕੰਮ ਹੈ ਉਹ ਸ਼ੁਰੂ ਹੋ ਗਿਆ। ਇਹ ਠੀਕ ਹੈ ਗੱਲ ਵੀ ਹੋ ਸਕਦਾ ਨੀਂਹ ਪੱਥਰ ਕੋਈ ਸਾਡਾ ਭਰਾ ਹੋਰ ਰੱਖ ਗਿਆ ਹੋਵੇ, ਪਰ ਉਹ ਕੰਮ ਜਿਹੜਾ ਤੁਹਾਡੇ ਨਾਲ ਵਾਅਦਾ ਕੀਤਾ ਸੀ ਉਹ ਮੈਨੂੰ ਯਾਦ ਸੀ ਵੀ ਪੂਰਾ ਕਰਨਾ ਹੈ, ਤੇ ਉਹ ਤੁਹਾਡੇ ਭਰਾ ਨੇ ਕੋਈ ਕਸਰ ਨਹੀਂ ਛੱਡੀ ਪੂਰਾ ਕਰਨ। ਹੁਣ ਵੀ ਜਿਹੜੇ ਕੰਮ ਹੁੰਦੇ ਆ, ਇਹ ਮੀਤ ਹੋਰੀ ਜਾਂ ਸਾਡੇ ਹੋਰ ਸਾਥੀ ਤੁਹਾਡੇ ਚੋਂ ਵੀ ਮੈਨੂੰ ਫੋਨ ਤੇ ਦੱਸਦੇ ਆ, ਮਿਲ ਕੇ ਦੱਸਦੇ ਆ, ਮੈਂ ਕਦੇ ਕਸਰ ਨਹੀਂ ਛੱਡੀ। ਕਿਉਂਕਿ ਕਈ ਵਾਰੀ ਐ ਹੁੰਦਾ ਹੈ, ਬਹੁਤ ਸਾਰੇ ਭਰਾ ਸਾਡੇ ਸੋਚਣ ਲੱਗ ਜਾਂਦੇ ਯਾਰ ਵੀ ਉਹਨੂੰ ਤਾਂ ਜ਼ਿੰਮੇਵਾਰੀ ਤੋਂ ਹਟਾਤਾ ਲੱਗਦਾ, ਉਹਦੇ ਕਹੇ ਕੰਮ ਨਹੀਂ ਹੋਣਾ। ਪਰ ਇੱਕ ਗੱਲ ਯਾਦ ਰੱਖਿਓ, ਕੰਮ ਕਿਸੇ ਕੁਰਸੀ ਨਾਲ ਨਹੀਂ ਹੁੰਦਾ, ਕੰਮ ਜੁਰਤ ਨਾਲ ਹੁੰਦਾ ਤੇ ਤੁਹਾਡੇ ਭਰਾਵਾਂ ਦੀ ਤਾਕਤ ਨਾਲ ਹੁੰਦਾ। ਜਿਹਦੇ ਨਾਲ ਲੋਕ ਖੜੇ ਐ, ਜਿਹਦੇ ਨਾਲ ਉਹਦੇ ਭੈਣ ਭਰਾ ਖੜੇ ਐ, ਤਗੜਾ ਉਹ ਹੁੰਦਾ, ਸੁਣਵਾਈ ਉਹਦੀ ਹੁੰਦੀ। ਆਪਾਂ ਨੂੰ ਤਾਂ ਉਹ ਵੀ ਰਾਹ ਆਉਂਦੇ ਐ, ਤੇ ਮੈਂ ਕਦੇ ਗੁਰੇਜ਼ ਨਹੀਂ ਕਰਦਾ। ਹੁਣੇ ਭੰਗਰ ਕਹਿ ਕੇ ਆਇਆ, ਉੱਥੇ ਇੱਕ ਸਰਪੰਚ ਦੀ ਧੌਣ 'ਚ ਕਿੱਲਾ ਹੈ, ਉਹ ਆਪਦੇ ਘਰੇ ਹੋਊਗਾ ਜੇ ਰੀਸ ਹੈ ਤਾਂ। ਉਹਨੇ ਸ਼ਮਸ਼ਾਨ ਵਾਲੀ ਸੜਕ ਤੇ ਕਬਜ਼ਾ ਕਰਿਆ ਆ। ਮੈਂ ਭੰਗਰ ਵਾਲਿਆਂ ਨੂੰ ਕਿਹਾ ਵੀ ਪੰਜਾਹ ਸੱਠ ਬੰਦੇ ਤੁਸੀਂ ਆ ਜਾਓ, ਪੰਜਾਹ ਸੱਠ ਮੈਂ ਲੈ ਆਊਂ, ਉੱਥੇ ਚੱਲ ਕੇ ਬਹਿੰਦੇ ਆ, ਧਰਨਾ ਦਿੰਦੇ ਆ ਵੀ ਕਿਉਂ ਨਹੀਂ ਖੋਲਦੇ। ਇਹ ਥੋੜੀ ਹੈ ਵੀ ਤੂੰ ਸਰਪੰਚ ਹੈ ਤੇ ਤੂੰ ਜੋ ਮਰਜ਼ੀ ਕਰੀ ਜਾ। ਤਾਂ ਆਪਣੀ ਲੜਾਈ ਲੋਕਾਂ ਦੀ ਲੜਾਈ ਹੈ, ਤੁਹਾਡੇ ਕੰਮਾਂ ਦੀ ਲੜਾਈ ਹੈ। ਸਿੱਧੇ ਤਰੀਕੇ ਨਾਲ ਆਉਣਗੇ ਸਿੱਧੇ ਨਾਲ ਚੱਲਾਂਗੇ, ਜੇ ਟੇਢੇ ਨਾਲ ਆਉਣਗੇ ਤਾਂ ਟੇਢੇ ਨਾਲ ਚੱਲਾਂਗੇ, ਪਰ ਕੰਮ ਕਰਾਵਾਂਗੇ। ਕੰਮਾਂ ਦੀ ਰਾਜਨੀਤੀ ਹੈ ਤੇ ਤੁਹਾਡੇ ਭਰਾ ਨੇ ਕਦੇ ਕਮੀ ਨਹੀਂ ਛੱਡੀ। ਨਾਲੇ ਇੰਨੇ ਭਰਾ ਬੈਠੇ ਹੋ, ਬਜ਼ੁਰਗ ਬੈਠੇ ਹੋ, ਮੈਨੂੰ ਇੱਕ ਬੰਦਾ ਦੱਸ ਦੇ ਵੀ ਕਿਸੇ ਨੂੰ ਜਵਾਬ ਦਿੱਤਾ ਹੋਵੇ ਵੀ ਤੂੰ ਅਕਾਲੀ ਹੈ, ਕਾਂਗਰਸੀ ਹੈ, ਤੂੰ ਸਾਨੂੰ ਵੋਟ ਨਹੀਂ ਪਾਈ ਯਾਰ, ਮੈਂ ਤੇਰੀ ਨਹੀਂ ਸੁਣਦਾ। ਕਦੇ ਸੁਣਿਆ ਕਿਸੇ ਨੇ ਮੇਰੇ ਬਾਰੇ? ਜਿਹੜਾ ਵੀ ਆਇਆ, ਜਿਹੜਾ ਵੀ, ਮੈਂ ਮਨਾ ਨਹੀਂ ਕੀਤਾ, ਜਿੰਨਾ ਕਰ ਸਕਦਾ ਕਰਕੇ ਤੋਰਿਆ। ਜਿਹੜੇ ਕੰਮ ਤੁਸੀਂ ਕਹੇ ਸੀ ਉਹ ਤਾਂ ਕਰਵਾਏ ਹੀ ਹੈ। ਤੁਸੀਂ ਸਾਰੇ ਗਵਾਹ ਬੈਠੇ ਹੋ। ਸਰਕਾਰ ਬਣੀ, ਇੱਕ ਪ੍ਰੋਜੈਕਟ ਪੈਂਡਿੰਗ ਪਿਆ ਸੀ ਪਿਛਲੀ ਸਰਕਾਰ ਦਾ, ਖਾਲੇ ਬਣਾਉਣ ਦਾ। ਮੈਂ ਸੀਐਮ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਵੀ ਸਾਰੇ ਪ੍ਰੋਜੈਕਟ ਪੈਂਡਿੰਗ ਪਿਆ, ਸਾਡੇ ਹਲਕੇ 'ਚ ਖਾਲੇ ਨਹੀਂ ਬਣੇ। ਕਾਂਗਰਸ ਨੇ ਤਾਂ ਪਿਛਲੇ ਪੰਜ ਸਾਲ, ਹੁਣ ਤੁਸੀਂ ਹੈਰਾਨ ਹੋ ਜਾਂਦੇ ਵੀ ਕਾਂਗਰਸ ਕੌਣ, ਆ ਜਾਖੜ ਪਰਿਵਾਰ ਦੀ ਗੱਲ ਹੀ ਕਰ। ਇਹ ਪੰਜ ਸਾਲ ਪ੍ਰਧਾਨ ਵੀ ਰਹੇ ਹੈ, ਕਾਂਗਰਸ ਦੇ ਪ੍ਰਧਾਨ ਰਹੇ ਪੰਜ ਸਾਲ। ਇਹ ਗੱਲ ਹੋਰ ਹੈ ਵੀ ਇਹ ਤਗੜੇ ਹੈ, ਰਜਵਾੜੇ ਹੈ, ਉਧਰੋਂ ਹਟ ਕੇ ਹੁਣ ਬੀਜੇਪੀ ਦੇ ਪ੍ਰਧਾਨ ਬਣ ਗਏ। ਚਲੋ ਇਹਨਾਂ ਦਾ ਤਾਂ ਚੱਲਦਾ ਹੀ ਹੈ, ਇਹਨਾਂ ਨੂੰ ਕੋਈ ਫਰਕ ਪੈਂਦਾ ਨਹੀਂ, ਫਰਕ ਲੋਕਾਂ ਨੂੰ ਪੈਂਦਾ। ਇਹ ਪੰਜ ਸਾਲ ਕਾਂਗਰਸ ਦੇ ਪ੍ਰਧਾਨ ਰਹੇ ਹੈ। ਜਿਹੜੇ ਖਾਲੇ ਬਣਾਉਣ ਵਾਲੀ ਸਕੀਮ ਸੀ ਇਹਨਾਂ ਦੀ ਸਰਕਾਰ 'ਚ ਪੰਜ ਸਾਲ ਬੰਦ ਰਹੀ ਹੈ। ਜਿਹੜੇ ਹੁਣ ਕਿਸਾਨੀ ਦੀਆਂ ਗੱਲਾਂ ਕਰਦੇ ਆ ਨਾ, ਰੋਡ ਸ਼ੋਅ ਕੱਢਦੇ ਫਿਰਦੇ ਆ, ਰਾਜੇ ਵੜਿੰਗ ਹੋਰੀ ਸਾਰੇ ਲੱਗੇ ਆ ਵੀ ਅਸੀਂ ਕਿਸਾਨਾਂ ਦੇ ਨਾਲ, ਇਹ ਉਹੀ ਹੈ ਵੀ ਖਾਲਾ ਕੋਈ ਨਹੀਂ ਬਣਿਆ ਪਿਛਲੇ ਪੰਜ ਸਾਲ। ਇਹਨਾਂ ਨੇ ਉਹ ਸਕੀਮ ਬੰਦ ਕਰਤੀ ਸੀ, ਯਾਦ ਹੈ ਕਿ ਨਹੀਂ ਤੁਹਾਨੂੰ ਸਾਰਿਆਂ ਨੂੰ? ਇਹਨਾਂ ਨੇ ਉਹ ਸਕੀਮ ਬੰਦ ਕਰ। ਅਸੀਂ ਸਰਕਾਰ ਬਣਦਿਆਂ ਹੀ ਪੂਰੇ ਪੰਜਾਬ ਦੇ ਇੱਕ ਸੌ ਸਤਾਰਾਂ ਹਲਕਿਆਂ 'ਚ ਕੱਲਾ ਅਬੋਹਰ ਹੈ ਜਿੱਥੇ ਚੌਂਤੀ ਕਰੋੜ ਰੁਪਈਆ ਲੈ ਕੇ ਆਏ ਖਾਲੇ ਬਣਾਉਣ ਦੇ। ਤੀਹ ਕਿੱਲੇ ਖਾਲਾ ਬਣਿਆ ਪਿੰਡ ਅਚਾੜਿਕੀ। ਬਣਿਆ ਕਿ ਨਹੀਂ ਬਣਿਆ? ਲੈ ਤੁਸੀਂ ਦੱਸ ਦਿਓ, ਮੇਰੇ ਕਿਸੇ ਵਰਕਰ ਦਾ ਨਿੱਜੀ ਬਣਿਆ, ਕਿਸੇ ਦਾ ਸਾਂਝਾ ਬਣਿਆ ਕਿ ਨਹੀਂ? ਸਾਂਝਾ ਬਣਿਆ। ਸਾਰੇ ਪਿੰਡਾਂ 'ਚ ਪਤਾ ਕਰ ਲਓ, ਸਾਰਿਆਂ ਦੇ ਸਾਂਝੇ ਬਣੇ ਐ। ਸਪੈਸ਼ਲ ਕਿਹਾ ਸੀ ਐਕਸੀਅਨ ਨੂੰ, ਅਫਸਰਾਂ ਨੂੰ ਵੀ ਨਿੱਜੀ ਨਹੀਂ ਚਾਹੀਦਾ, ਸਾਨੂੰ ਸਾਂਝੇ ਕੰਮ ਚਾਹੀਦੇ ਆ, ਸਾਂਝੇ ਕਰਨੇ ਆ। ਜੇ ਕੋਈ ਮੇਰੇ ਕੋਲ ਉਲਾਂਭਾ ਲੈ ਕੇ ਆ ਗਿਆ ਵੀ ਤੁਹਾਡੇ ਵਾਲਾ ਵਰਕਰ ਤਾਂ ਆਪਦੇ ਦਸ ਕਿੱਲੇ ਬਣਵਾ ਗਿਆ ਜੀ ਤੇ ਸਾਂਝੇ 'ਚੋਂ ਤਾਂ ਪਾਣੀ ਉੱਥੇ ਬੈੱਡ ਬਹਿ ਗਿਆ ਉਹਦਾ ਤੇ ਪਾਣੀ ਨਹੀਂ ਆਉਂਦਾ। ਤੇ ਮਹਾਰਾਜ ਦੀ ਕਿਰਪਾ ਕੋਈ ਉਲਾਂਭਾ ਲੈ ਕੇ ਨਹੀਂ ਆਇਆ ਵੀ ਨਿੱਜੀ ਬਣ ਗਿਆ ਤੇ ਸਾਡਾ ਨਹੀਂ ਬਣਿਆ, ਸਾਰਿਆਂ ਦੇ ਸਾਂਝੇ ਬਣੇ। ਜੋ ਤੁਹਾਡਾ ਇਹ ਭਰਾ, ਤੁਹਾਡਾ ਇਹ ਪੁੱਤ ਕਰ ਸਕਦਾ ਸੀ ਉਹ ਕਰਿਆ। ਠੀਕ ਹੈ, ਮੇਰੀ ਜਿਹੜੀ ਲੜਾਈ ਸੀ ਉਹ ਬਹੁਤ ਵੱਡੀ ਸੀ, ਕਿਉਂਕਿ ਤੁਸੀਂ ਵੀ ਇਸ ਗੱਲ ਦੇ ਗਵਾਹ ਹੋ। ਜਦੋਂ ਮੈਨੂੰ ਟਿਕਟ ਮਿਲੀ ਸੀ ਕੋਈ ਸੋਚਦਾ ਸੀ ਵੀ ਐਡੇ ਵੱਡੇ ਟੱਬਰ ਨੂੰ ਮੈਂ ਟੱਕਰ ਦੇ ਦੂੰ? ਸਹੀ ਦੱਸਿਓ, ਸੋਚਦਾ ਸੀ ਕੋਈ? ਲੱਗਦਾ ਸੀ ਨਾ ਕੁਝ ਬਣਨਾ ਨਹੀਂ, ਪਰ ਤੁਹਾਡਾ ਪਿਆਰ ਰਿਹਾ ਤੇ ਮੇਰੀ ਮਿਹਨਤ ਸੀ ਤੇ ਤੁਹਾਡਾ ਪਿਆਰ ਸੀ, ਤੁਹਾਡਾ ਆਸ਼ੀਰਵਾਦ ਸੀ, ਆਪਾਂ ਨੇੜੇ ਲੈ ਗਏ। ਹਾਰ ਜਿੱਤ ਬਣੀ ਹੈ, ਕੋਈ ਗੱਲ ਨਹੀਂ। ਹੁਣ ਇੱਕ ਗੱਲ ਮੀਤ ਨੇ ਪਹਿਲਾਂ ਕਰੀ, ਉਹ ਵੀ ਤੁਸੀਂ ਦੱਸ ਦਿਓ। ਸਰਕਾਰ ਬਣੀ, ਚਾਹੇ ਆਪਣੀਆਂ ਵੋਟਾਂ ਘਟ ਗਈਆਂ, ਮੈਂ ਧੰਨਵਾਦ ਕਰਨ ਆਇਆ ਕਿ ਨਹੀਂ ਆਇਆ ਤੁਹਾਡੇ ਪਿੰਡ ਹਾਰ ਕੇ ਵੀ? ਇੱਥੇ ਆਇਆ ਸੀ ਗੁਰਦੁਆਰੇ ਦੇ ਬਾਹਰ, ਸ਼ਾਮ ਨੂੰ ਪੰਜ ਛੇ ਵਜੇ ਦਾ ਟਾਈਮ ਸੀ, ਮੈਨੂੰ ਪਤਾ ਕੁਝ ਚਾਰ ਪੰਜ ਨੇ ਪੈਗ ਲਾਏ ਹੋਏ ਸੀ, ਰੌਲਾ ਪਾਉਣ ਲੱਗ ਗਏ। ਯਾਦ ਹੈ ਕਿ ਨਹੀਂ ਬਾਬਾ? ਹਨਾ, ਇਹਨਾਂ ਨੂੰ ਪਤਾ ਹੋਊਗਾ। ਮੈਂ ਧੰਨਵਾਦ ਕਰਨ ਆਇਆ ਸੀ ਸਪੈਸ਼ਲ ਵੀ ਤੁਹਾਡਾ ਧੰਨਵਾਦ ਯਾਰ, ਹਾਰ ਗਿਆ ਤਾਂ ਹਾਰ ਗਿਆ, ਪਰ ਤੁਸੀਂ ਤਾਂ ਸਾਥ ਦਿੱਤਾ ਨਾ। ਤੇ ਜਿਹਨੂੰ ਜਿਤਾ ਕੇ ਭੇਜਿਆ ਸੀ, ਸਹੀ ਦੱਸਿਓ, ਸਹੁੰ ਲੱਗੇ, ਆਇਆ ਕਿ ਨਹੀਂ ਆਇਆ ਧੰਨਵਾਦ ਕਰਨ? ਹੈ
ਆਇਆ, ਯਾਦ ਰਹੂਗਾ ਇਹ ਗੱਲ ਤਾਂ।
ਹੈ ਨਹੀਂ, ਜਿਹਨੂੰ ਜਿਤਾਇਆ ਸੀ ਉਹ ਆਇਆ ਕਿ ਨਹੀਂ ਆਇਆ ਧੰਨਵਾਦ ਕਰਨ?
ਇਹ ਗੱਲ ਯਾਦ ਰਹੂਗੀ, ਤੁਸੀਂ ਧੰਨਵਾਦ।
ਨਹੀਂ ਆਇਆ, ਹਨਾ? ਮੈਂ ਪਿਛਲੇ ਚਾਰ ਪਿੰਡਾਂ 'ਚ ਪ੍ਰੋਗਰਾਮ ਕਰਕੇ ਆਇਆ, ਸਾਰਿਆਂ ਨੂੰ ਪੁੱਛਿਆ ਜਿਹਨੂੰ ਜਿਤਾਇਆ ਸੀ ਆਇਆ? ਕਹਿੰਦੇ ਨਹੀਂ ਆਇਆ। ਤੇ ਤੁਹਾਡਾ ਇਹ ਭਰਾ, ਤੁਹਾਡਾ ਇਹ ਪੁੱਤ ਹਾਰ ਕੇ ਵੀ ਮੈਨੂੰ ਮੇਰੀ ਜ਼ਿੰਮੇਵਾਰੀ ਤੋਂ ਵੀ ਭਾਵੇਂ ਹਟਾਤਾ, ਫਿਰ ਵੀ ਆਇਆ, ਕਿਉਂਕਿ ਤੁਸੀਂ ਮੈਨੂੰ ਵੋਟਾਂ ਪਾਈਆਂ। ਪੰਜ ਸਾਲ ਤੁਹਾਡਾ, ਪੰਜ ਸਾਲ ਕਿਉਂ, ਸਾਰੀ ਜ਼ਿੰਦਗੀ ਤੁਹਾਡਾ ਅਹਿਸਾਨ ਨਹੀਂ ਭੁੱਲ ਸਕਦਾ। ਕਿਉਂਕਿ ਭਾਵੇਂ ਮੈਂ ਹਾਰ ਕੇ ਵੀ ਜੇ ਪੰਜਾਬ ਦੀ ਕਿਸੇ ਮੀਟਿੰਗ 'ਚ ਬਹਿਣਾ ਨਾ, ਉੱਥੇ ਗੱਲ ਚੱਲਦੀ ਮੁੰਡਾ ਕੌਣ ਹੈ, ਕਹਿੰਦੇ ਜਾਖੜਾਂ ਖਿਲਾਫ ਲੜਿਆ ਸੀ, ਜਾਖੜਾਂ, ਤੇ ਕਹਿੰਦੇ ਤਸੱਲੀ ਕਰਾਤੀ ਸੀ, ਚਾਰ ਪੰਜ ਹਜ਼ਾਰ ਵੋਟਾਂ ਨਾਲ ਹਾਰਿਆ। ਇਹ ਮਾਣ ਕਿਹਨੇ ਦਿੱਤਾ ਹੈ? ਤੁਸੀਂ ਸਾਰਿਆਂ ਨੇ। ਤਾਂ ਭਰਾਵੋ, ਹੋਰ ਵੀ ਕੋਈ ਕਮੀ ਨਹੀਂ ਰਹਿਣ ਦਿੰਦੇ। ਜਿੱਥੇ ਲੋੜ ਹੈ, ਜਦੋਂ ਮਰਜ਼ੀ ਤੁਹਾਡਾ ਇਹ ਭਰਾ, ਤੁਹਾਡਾ ਇਹ ਪੁੱਤ ਹਾਜ਼ਰ ਹੈ, ਕੋਈ ਕਮੀ ਨਹੀਂ ਰਹਿਣ ਦਿੰਦੇ। ਮੇਰੇ ਨਾਲ ਮੇਰਾ ਇਹ ਭਰਾ ਹੀ ਹੈ ਸੁਖਰਾਜ ਸਿੰਘ ਗੋਰਾ ਫਿਰੋਜ਼ਸ਼ਾਹ ਤੋਂ। ਇਹ ਅਸੀਂ ਬੜੇ ਪੁਰਾਣੇ ਸਾਥੀ ਹਾਂ। ਪਾਰਟੀ ਦੇ ਮਾੜੇ ਟਾਈਮ 'ਚ ਜਦੋਂ ਸਾਨੂੰ ਲੋਕ ਮਜ਼ਾਕ ਕਰਦੇ ਹੁੰਦੇ ਸੀ ਵੀ ਤੁਸੀਂ ਕਿੱਧਰ ਫਿਰਦੇ ਹੋ, ਤੁਹਾਡੀ ਕਿਹੜੀ ਸਰਕਾਰ ਆਉਣੀ ਹੈ, ਟੋਪੀ ਵਾਲੇ, ਝਾੜੂ ਵਾਲੇ, ਐਦਾਂ ਦੀਆਂ ਸਾਨੂੰ ਮਜ਼ਾਕ ਕਰਦੇ ਹੁੰਦੇ ਸੀ। ਉਹ ਵੀ ਸਮਾਂ ਸੀ, ਅਸੀਂ ਜਾਂਦੇ ਸੀ ਲੋਕਾਂ ਕੋਲ, ਸਾਨੂੰ ਕਈ ਗਾਲ ਮੰਦਾ ਬੋਲ ਕੇ ਵੀ ਭੇਜ ਦਿੰਦੇ ਸੀ ਪੁੱਠੇ। ਉਹ ਵੀ ਟਾਈਮ ਸੀ, ਅਸੀਂ ਉਸ ਸਮੇਂ ਤੋਂ ਇਕੱਠੇ ਆਂ, ਉਦੋਂ ਦੇ ਲੱਗੇ ਆਂ। ਬੜੀਆਂ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਸਟੇਟ ਲੈਵਲ ਦੀਆਂ, ਪੂਰੇ ਪੰਜਾਬ 'ਚ ਕੰਮ ਕੀਤਾ ਹੈ, ਬਹੁਤ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ। ਠੀਕ ਹੈ, ਸਮਾਂ ਕਈ ਵਾਰੀ ਕਈ ਵਾਰੀ ਪ੍ਰਮਾਤਮਾ ਦੀ ਰਜ਼ਾ ਕੁਝ ਹੋਰ ਹੁੰਦੀ ਹੈ, ਉਦਾਂ ਦਾ ਕੁਝ ਹੋ ਜਾਂਦਾ, ਪਰ ਮੈਂ ਹੌਸਲਾ ਹਾਰਨ ਵਾਲਿਆਂ 'ਚ ਨਹੀਂ, ਪਿੱਛੇ ਹਟਣ ਵਾਲਿਆਂ 'ਚੋਂ ਨਹੀਂ। ਤੁਸੀਂ ਜਿੰਨਾ ਪਿਆਰ ਦਿੱਤਾ, ਮੈਂ ਉਹਦਾ ਸਾਰੀ ਜ਼ਿੰਦਗੀ ਕਰਜ਼ ਨਹੀਂ ਚੁਕਾ ਸਕਦਾ। ਇਹ ਸਾਡਾ ਭਰਾ ਪਾਰਲੀਮੈਂਟ ਵਾਸਤੇ ਤਿਆਰੀ ਕਰ ਰਹੇ ਹੈ। ਇਹ ਆਪਣੇ ਨਾਲ ਅੱਜ ਇਹ ਵੀ ਆਏ ਹੋਏ ਹੈ, ਆਪਣੇ ਸਾਰੇ ਹਲਕੇ 'ਚ ਪ੍ਰੋਗਰਾਮ ਰੱਖੇ ਹੈ, ਇਹ ਵੀ ਅੱਜ ਨਾਲ ਆਏ ਹੈ, ਇਹ ਵੀ ਨਾਲ ਲੱਗੇ ਹੈ। ਉਮੀਦ ਕਰਦੇ ਹੈ, ਪਾਰਟੀ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਯਾਰ ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਦੇਈਏ ਜਿਹੜੇ ਗਰਾਊਂਡ ਨਾਲ ਜੁੜੇ ਹੋਏ ਹੈ, ਜਿਨ੍ਹਾਂ ਨੇ ਪਾਰਟੀ ਪਿੱਛੇ ਘੱਲ ਨਾ ਘੱਲੀ ਹੈ, ਜਿਨ੍ਹਾਂ ਨੇ ਉਸ ਸਮੇਂ 'ਚ ਸਾਡਾ ਸਾਥ ਦਿੱਤਾ ਜਦੋਂ ਸਾਡੇ ਕੋਲ ਕੁਝ ਵੀ ਨਹੀਂ ਸੀ। ਕਿਉਂਕਿ ਜਦੋਂ ਜਿੱਤ ਜਾਂਦੇ ਆ ਨਾ, ਸੱਤਾ 'ਚ ਆ ਜਾਂਦੇ ਆ। ਹੁਣ ਤੁਸੀਂ ਹੱਸੋਗੇ, ਮੈਂ ਕਹਿ ਦਿੰਦਾ, ਮੈਂ ਡਰਦਾ ਨਹੀਂ ਕਿਸੇ ਤੋਂ, ਮੈਨੂੰ ਨਾ ਕੋਈ ਪਰਵਾਹ ਹੁੰਦੀ। ਸਾਡੇ ਹੀ ਸ਼ਾਇਦ ਹੋ ਸਕਦਾ ਤੁਹਾਡੇ ਪਿੰਡ 'ਚ ਵੀ ਹੋਣ, ਮੈਨੂੰ ਪਤਾ ਨਹੀਂ, ਜਿਹੜੇ ਜਦੋਂ ਤੁਸੀਂ ਵੋਟਾਂ ਮੰਗ ਰਹੇ ਸੀ ਮੇਰੇ ਵਾਸਤੇ ਜਾਂ ਪਾਰਟੀ ਵਾਸਤੇ, ਉਹ ਤੁਹਾਡੇ ਉਲਟ ਸੀ। ਉਹ ਤੁਹਾਨੂੰ ਧਮਕੀਆਂ ਦੇਣ 'ਚ ਸੀਗੇ ਵੀ ਹਿਸਾਬ ਲਾ ਲਈ, ਜੇ ਸਾਡੀ ਸਰਕਾਰ ਆ ਗਈ ਤੈਨੂੰ ਟੰਗਾਂਗੇ ਜ਼ਰੂਰ। ਅੱਜ ਮੈਂ ਸੁਣਦਾ ਵੀ ਉਹ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹੈ ਜੀ, ਜਿਹੜਾ ਸਾਨੂੰ ਧਮਕੀਆਂ ਦਿੰਦਾ ਸੀ। ਇਹੋ ਜਿਹਾ ਹੈਗਾ? ਹੋਣਗੇ ਕਈ ਜਿਹੜੇ ਸਾਡੇ ਵਿਰੁੱਧ ਸੀ, ਉਹ ਲੀਡਰ ਹੈ, ਤੇ ਜਿਨ੍ਹਾਂ ਨੇ ਵੋਟਾਂ ਮੰਗੀਆਂ ਉਹ ਵਿਚਾਰੇ ਘਰੇ ਬੈਠੇ। ਐਦਾਂ ਦਾ ਵੀ ਹੈ। ਪਰ ਮੈਂ ਆਪਣੇ ਵਾਲੇ ਸਾਰੇ ਭਰਾਵਾਂ ਨੂੰ ਕਹਿੰਦਾ, ਜਦੋਂ ਤੱਕ ਤੁਹਾਡਾ ਭਰਾ ਜਿਉਂਦਾ ਹੈ, ਪਰਵਾਹ ਨਾ ਕਰਿਓ, ਧੂੰਆਂ ਕਢਾ ਦਿਆਂਗੇ। ਕਿਸੇ ਦੀ ਜੁਰਤ ਨਹੀਂ ਤੁਹਾਡਾ ਕੰਮ ਰੋਕ ਦੇ, ਕਿਸੇ ਦੀ ਜੁਰਤ ਨਹੀਂ। ਕੋਈ ਮਰਜ਼ੀ ਕਹਿ ਦੇ ਯਾਰ, ਕਿਸੇ ਦੀ ਜੁਰਤ ਨਹੀਂ ਤੁਹਾਡਾ ਕੰਮ ਰੋਕ ਦੇ ਇਸ ਜ਼ਿਲ੍ਹੇ 'ਚ। ਮਹਾਰਾਜ ਦੀ ਕਿਰਪਾ ਹੈ, ਤੁਹਾਡਾ ਸਾਥ ਹੈ, ਕਿਸੇ ਦਾ ਕੰਮ ਨਹੀਂ ਰੁਕਣ ਦਿੰਦਾ। ਜਾਇਜ਼ ਹੋਣਾ ਚਾਹੀਦਾ ਹੈ। ਜਾਇਜ਼ ਕੰਮ ਪਿੱਛੇ ਮੈਨੂੰ ਲੜਨਾ ਪਏ, ਧਰਨਾ ਦੇਣਾ ਪਵੇ, ਸਰਕਾਰ ਆਪਦੀ ਦੇ ਵੀ ਉਲਟ ਜਾਣਾ ਪਵੇ, ਤਾਂ ਵੀ ਕਰਾ ਕੇ ਦਊਂ ਜੇ ਜਾਇਜ਼ ਕੰਮ ਹੈ ਤਾਂ, ਖੜਨ ਨਹੀਂ ਦਿੰਦਾ। ਤੁਹਾਡਾ ਸਾਥ ਚਾਹੀਦਾ ਇਸੇ ਤਰ੍ਹਾਂ ਬਸ। ਸੋ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂਗਾ ਸਾਥੀ ਸੁਖਰਾਜ ਗੋਰਾ ਜੀ ਨੂੰ ਕਿ ਉਹ ਵੀ ਤੁਹਾਨੂੰ ਪੰਜ ਚਾਰ ਮਿੰਟ ਤੁਹਾਡੇ ਨਾਲ ਗੱਲਬਾਤ ਕਰਨ, ਤੁਹਾਨੂੰ ਸੰਬੋਧਨ ਕਰਨ। ਬਹੁਤ ਬਹੁਤ ਧੰਨਵਾਦ, thank you very much, ਬਹੁਤ ਬਹੁਤ ਧੰਨਵਾਦ ਜੀ। ਸਾਰੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ।
ਸਾਡੇ ਕਿ ਪੈਂਦਾ।
ਇਹ ਵੀਰੇ ਫਿਰੋਜ਼ਪੁਰ ਵਾਲਿਆਂ ਦਾ ਇਹੋ ਜਿਹਾ ਹੀ ਹੈ।
ਚਲੋ ਠੀਕ ਆ।
ਉਹ ਨਾ ਟਾਈਲਾਂ ਤੇ ਪਹੁੰਚਿਆ ਪਹੁੰਚਿਆ ਹੋ ਜਾਂਦਾ, ਬਾਕੀ ਮਤਲਬ ਟਾਈਲਾਂ ਤੇ ਪਹੁੰਚਿਆ ਪਹੁੰਚਿਆ ਹੋ ਜਾਂਦਾ, ਬਾਕੀ ਕੋਈ ਗੱਲ ਹੈ ਨਹੀਂ।
ਇਹ ਟਾਈਲਾਂ ਤੇ ਪਹੁੰਚ ਜਾਂਦੇ ਹੋ ਗਿਆ ਮੈਨੂੰ ਲੱਗਦਾ ਹੈ।
ਪਾਣੀ ਉਹਦਾ ਥੱਕ ਜਾਂਦਾ ਸਾਡੇ ਇਹ ਤੇ।
ਨਹੀਂ, ਹੁਣ ਤਾਂ ਨਹੀਂ ਥੱਕਦਾ। ਮਾਨ ਸਾਹਿਬ ਨੇ ਕਹਿਤਾ ਨਵੀਂ ਨਹਿਰ ਕੱਢਣ ਲੱਗੇ ਆ, ਪਰਵਾਹ ਨਾ ਕਰੋ।
ਦੀਪ ਜੀ, ਖਾਲੇ ਸਾਡੇ ਅਜੇ ਵੀ ਕੱਚੇ ਪਏ ਆ, ਕੱਚੇ ਵਿੱਚ ਦੀ ਲਾਉਣੇ ਆ ਹੁਣ ਮੌਕੇ ਤੇ ਪਿੰਡ ਦੇ ਨੇੜੇ ਹੀ।
ਬਾਈ ਦੋ ਮਿੰਟ ਇਹ ਬੋਲਣ, ਫਿਰ ਆਪਾਂ ਉਸ ਤੋਂ ਬਾਅਦ ਗੱਲਾਂ ਸੁਣਾਂਗੇ ਸਾਰੀਆਂ, ਠੀਕ ਹੈ?
ਖਾਲਿਆਂ ਵਾਲਾ ਜ਼ਰੂਰ ਸਾਡਾ ਕਰਿਓ ਤੁਸੀਂ।
ਹਾਂ, ਜਿੰਨਾ ਕਰ ਸਕਦੇ ਆ ਕਰਾਂਗੇ। ਚੱਲ ਛੱਡ ਦਿਓ।
ਮੰਜੀ ਤੋਂ।
ਸਭ ਤੋਂ ਪਹਿਲਾਂ ਜੀ ਆ ਮੈਂ ਦੋ ਤਿੰਨ ਮਿੰਟ ਹੀ ਲਾਉਣੇ ਆ ਜੀ, ਸਾਰੇ ਜਣੇ ਮੇਰੀ ਗੱਲ ਸੁਣ ਲਿਓ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਮੇਰੀ ਬੇਨਤੀ ਆ ਦੀਪ, ਤੂੰ ਆਪਦੇ ਮੂੰਹੋਂ ਨਾ ਕਿਹਾ ਕਰ ਤੇ ਸਾਥੀਆਂ ਨੂੰ ਵੀ ਕਹਿੰਦਾ ਇਹ ਨਾ ਕਿਹਾ ਕਰੋ ਹਾਰ ਗਿਆ ਹਾਰ ਗਿਆ। ਹਰੇ ਨਹੀਂ ਯਾਰ, ਆਪਾਂ ਜਿੱਤੇ ਆ। ਜਿੱਤ ਲੋਕਾਂ ਦੇ ਦਿਲਾਂ 'ਚ ਹੁੰਦੀ ਹੈ। ਜਿਹੜਾ ਬੰਦਾ ਹਾਰ ਕੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾ ਲੈਂਦਾ, ਉਹ ਜਿੱਤਿਆ ਹੁੰਦਾ। ਇੱਥੇ ਵੱਡੇ ਵੱਡੇ ਮਹਾਰਾਜੇ ਲੋਕਾਂ ਵੱਲ ਆਏ ਹੱਥ ਕਰਦੇ ਤੇ ਮੂੰਹ ਪਾਸੇ ਕਰ ਲੈਂਦੇ, ਕਰਦੇ ਕਿ ਨਹੀਂ ਕਰਦੇ? ਤੇ ਇਹ ਬੰਦਾ ਮੈਂ ਸਵੇਰ ਦਾ ਨਾਲ ਆ, ਜਿੰਨਾ ਪਿੰਡਾਂ 'ਚ ਪਿਆਰ ਮਿਲ ਰਿਹਾ, ਮੈਂ ਨਹੀਂ ਕਹਿੰਦਾ ਹਰਿਆ, ਜਿੱਤਿਆ। ਗੱਲ ਰਹੀ ਮੇਰੀ, ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਜੀ, ਮੈਂ ਜ਼ਿਲ੍ਹਾ ਫਿਰੋਜ਼ਪੁਰ ਹੈ, ਜਿਹੜੇ ਪਾਰਟੀ ਨਾਲ ਬੰਦੇ ਜੁੜੇ ਉਹਨਾਂ ਨੂੰ ਪਤਾ ਸਾਰਾ। ਮੈਨੂੰ ਬੜੇ ਬੰਦੇ ਕਹਿੰਦੇ ਯਾਰ, ਕਹਿੰਦੇ ਤੂੰ ਪਿੰਡਾਂ 'ਚ ਕਾਹਤੋਂ ਤੁਰਿਆ ਫਿਰਦਾ ਗੱਡੀਆਂ ਚੱਕ ਕੇ? ਕੱਲ ਚੰਡੀਗੜ੍ਹ ਮੀਟਿੰਗ ਸੀ, ਬੜੇ ਬੰਦਿਆਂ ਨੇ ਮੈਨੂੰ ਕਿਹਾ, ਕਹਿੰਦੇ ਯਾਰ ਤੂੰ ਰੋਜ਼ ਤੀਹ ਚਾਲੀ ਪੰਜਾਹ ਗੱਡੀਆਂ ਲੈ ਕੇ ਪਿੰਡਾਂ 'ਚ ਤੁਰਿਆ ਫਿਰਦਾ, ਕਹਿੰਦੇ ਯਾਰ ਟਿਕਟ ਤਾਂ ਉੱਤੇ ਜਾ ਕੇ ਬਹਿ, ਹੋਰ ਨਾ ਕਹਿੰਦੇ ਤੂੰ ਪਿੰਡਾਂ 'ਚ ਗੇੜੇ ਕੱਢਦਾ ਰਹਿ ਜੀ ਤੇ ਟਿਕਟ ਕੋਈ ਹੋਰ ਲੈ ਜੇ। ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਯਾਰ ਸਾਡਾ ਮਤਲਬ ਕੱਲੀ ਟਿਕਟ ਨਹੀਂ ਗੀ, ਸਾਡਾ ਮਤਲਬ ਆਪਦੇ ਲੋਕਾਂ ਨਾਲ ਜੁੜਨਾ। ਮੈਂ ਚਾਹਣਾ ਜੇ ਬਾਰਾਂ ਸੌ ਪਿੰਡ ਆ ਤੇ ਮੈਂ ਹਰ ਇੱਕ 'ਚ ਜਾਵਾਂ, ਜਿੱਦਾਂ ਫਿਰੋਜ਼ਪੁਰ ਸ਼ਹਿਰੀ, ਫਿਰੋਜ਼ਪੁਰ ਦਿਹਾਤੀ ਤੇ ਗੁਰੂ ਹਰਸਹਾਈ, ਮੇਰੇ ਜ਼ਿਲ੍ਹੇ ਦੇ ਤਿੰਨ ਹਲਕੇ ਆ। ਉੱਥੇ ਪਿੰਡ ਪਿੰਡ ਦੇ ਵਿੱਚ, ਗਲੀ ਗਲੀ ਦੇ ਵਿੱਚ ਲੋਕਾਂ ਨੂੰ ਪਤਾ ਯਾਰ ਇਹ ਸੁਖਰਾਜ ਗੋਰਾ ਜਿਹੜੀ ਗੱਲ ਜ਼ਬਾਨ ਤੋਂ ਕਹਿ ਗਿਆ ਉਹਦੇ ਤੋਂ ਮੁੱਕਰਦਾ ਨਹੀਂ, ਸਾਡੇ ਨਾਲ ਖੜਾ। ਤੇ ਮੇਰਾ ਫਰਜ਼ ਬਣਦਾ ਮੈਂ ਅਬੋਹਰ ਦੇ ਵੀ ਪਿੰਡ ਪਿੰਡ ਆਵਾਂ, ਅਬੋਹਰ ਦੇ ਵੀ ਵਾਰਡ ਵਾਰਡ ਦੇ ਵਿੱਚ ਆਵਾਂ। ਸਾਡੀ ਪਾਰਟੀ ਏਦਾਂ ਦੀ ਨਹੀਂ ਉੱਤੇ ਜਾ ਕੇ ਸੈਟਿੰਗਾਂ ਕਰਨਾ ਟਿਕਟ ਦਿੰਦੀ ਹੈ, ਸਾਡੀ ਪਾਰਟੀ ਟਿਕਟ ਉਹਨੂੰ ਦਿੰਦੀ ਹੈ ਜਿਹਨੂੰ ਲੋਕ ਕਹਿੰਦੇ ਆ। ਇਹ ਗੱਲ ਯਾਦ ਰੱਖਿਓ, ਸਾਡੀ ਪਾਰਟੀ ਚ ਉਹਨਾਂ ਨੂੰ ਮੈਂ ਦੱਸਿਆ ਸੈਟਿੰਗਾਂ ਨਾਲ ਨਹੀਂ ਟਿਕਟ ਮਿਲਦੀ, ਸਾਡੀ ਪਾਰਟੀ 'ਚ ਟਿਕਟ ਥੱਲਿਓਂ ਮਿਲਦੀ ਹੈ ਜਿਹਨੂੰ ਲੋਕ ਕਹਿੰਦੇ ਆ। ਤੇ ਤੁਸੀਂ ਤਕੜਾ ਕਰਨਾ ਭਰਾ।
ਤੇ ਮੈਂ ਜੇ ਇਸ ਪਿੰਡ ਦੇ ਵਿੱਚ ਆਇਆ ਤੇ ਮੈਂ ਚਾਹਣਾ ਯਾਰ ਮੈਂ ਸਾਰੇ ਬੰਦਿਆਂ ਨੂੰ ਬਾਈ ਨੇਮ ਜਾਣਦਾ ਵਾਂ, ਜਦੋਂ ਕਿਤੇ ਮੈਨੂੰ ਮਿਲਣ ਮੇਰਾ ਨਾਂ ਲੈ ਕੇ ਮੈਨੂੰ ਆਵਾਜ਼ ਮਾਰਨ, ਤੇ ਫੇਰ ਹੀ ਆਪਾਂ ਅੱਗੇ ਜਾ ਸਕਦੇ ਹਾਂ। ਅੱਗੇ ਤਾਂ ਇਹਨਾਂ ਨੇ ਹਊਆ ਬਣਾਇਆ ਲੀਡਰਾਂ ਦਾ, ਮਾੜੇ ਬੰਦੇ ਨੂੰ ਤਾਂ ਕੋਲੇ ਜਾਣ ਹੀ ਨਹੀਂ ਦਿੰਦੇ। ਮਾੜਾ ਬੰਦਾ ਤਾਂ ਲੀਡਰਾਂ ਦੇ ਕੋਲੇ ਜਾ ਹੀ ਨਹੀਂ ਸਕਦਾ। ਪਿੰਡ 'ਚ ਪੰਜ ਸੱਤ ਬੰਦੇ ਹੁੰਦੇ ਆ ਜਿਨ੍ਹਾਂ ਦੇ ਨਾਲ ਲੀਡਰ ਦੀ ਸੈਟਿੰਗ ਹੁੰਦੀ ਆ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਚੌਂਕ 'ਚ ਲੈ ਆਉਂਦੇ ਆ, ਜਦੋਂ ਬਣ ਜਾਂਦਾ ਫਿਰ ਆਪਦੀ ਕੋਠੀ 'ਚ ਲੈ ਜਾਂਦੇ ਆ। ਹੈਗਾ ਕਿ ਨਹੀਂ ਇਹ ਗੱਲ? ਫੇਰ ਕਿਤੇ ਲੋਕਾਂ ਦੇ ਮੱਥੇ ਲਾਇਆ? ਜਿਹੜੇ ਬਾਪੂਆਂ ਦੇ ਗੋਡਿਆਂ ਨੂੰ ਹੱਥ ਲਾ ਕੇ ਕਹਿੰਦਾ ਹੁੰਦਾ ਬਾਪੂ ਮੇਰਾ ਖਿਆਲ ਰੱਖਿਓ, ਤੇ ਜਦੋਂ ਬਣ ਜਾਂਦਾ ਤੇ ਬਾਪੂ ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ, ਕਹਿ ਦਿੰਦੇ ਆ ਬਾਪੂ ਫੇਰ ਆਵੀਂ। ਇਵੇਂ ਕਰਦੇ ਕਿ ਨਹੀਂ? ਜਿਹੜੇ ਉਹ ਮੇਰੇ ਵਰਗੇ ਚਾਰ ਪੰਜ ਨਾਲ ਜੁੜ ਜਾਂਦੇ ਨਾ ਚਮਚੇ ਜੇ, ਉਹ ਆਮ ਬੰਦੇ ਨੂੰ ਨੇੜੇ ਨਹੀਂ ਆਉਣ ਦਿੰਦੇ। ਪਰ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਪਿਰਤ ਜੀ ਪਾਈ ਹੈ, ਉਹਨਾਂ ਨੇ ਸਾਨੂੰ ਇਹ ਸਿਖਾਇਆ ਆਪਦੇ ਲੋਕਾਂ 'ਚ ਰਹੋ। ਤੇ ਜਿਹੜੇ ਸਾਡੇ ਬਣ ਕੇ, ਸਾਡੇ ਜਿਹੜੇ ਐਮਐਲਏ ਬਣ ਕੇ ਲੋਕਾਂ ਨੂੰ ਭੁੱਲ ਗਏ, ਉਹ ਬੜੇ ਵੱਡੇ ਵਹਿਮਾਂ 'ਚ ਤੁਰੇ ਫਿਰਦੇ ਆ, ਬਹੁਤ ਵੱਡੇ ਵਹਿਮਾਂ 'ਚ ਤੁਰੇ ਫਿਰਦੇ ਆ। ਉਹਨਾਂ ਨੂੰ ਆਏ ਆ ਜੇ ਹੁਣ ਦੋ ਚਾਰ ਪੰਜ ਦਸ ਮਾੜੇ ਨਿਕਲ ਗਏ ਤੇ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦਾ ਤਾਂ ਕੋਈ ਕਸੂਰ ਨਹੀਂ ਇਹ ਹੈਗਾ ਜੀ। ਤੇ ਉਹ ਭੁੱਲ ਗਏ, ਉਹ ਰੱਬ ਬਣੇ ਫਿਰਦੇ, ਉਹਨਾਂ ਦੇ ਦਿਲਾਂ 'ਚ ਵਹਿਮ ਹੈ। ਇੱਥੇ ਸੁਖਬੀਰ ਬਾਦਲ, ਕੈਪਟਨ ਅਮਰਿੰਦਰ ਸਿੰਘ ਵਰਗੇ ਲੱਦ ਗਏ, ਤੁਸੀਂ ਕਿਹੜੇ ਬਾਗ ਦੀ ਮੂਲੀ ਆ? ਵੋਟਾਂ ਤੁਹਾਨੂੰ ਨਹੀਂ ਪਈਆਂ, ਵੋਟਾਂ ਸਰਦਾਰ ਭਗਵੰਤ ਸਿੰਘ।